ਸਮਾਜ ਸੇਵਾ ਦੇ ਕੰਮਾਂ ਰਾਹੀਂ ਦੂਸਰਿਆਂ ਨੂੰ ਪ੍ਰੇਰਿਤ ਕਰਨ ਵਾਲੀ ਫਗਵਾੜਾ ਦੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਸਵੱਛਤਾ ਅਭਿਆਨ ਸੁਸਾਇਟੀ ਮੰਚ ਵੱਲੋਂ ਅਧਿਆਪਕ ਦਿਵਸ ਦੇ ਸੰਬੰਧ ਵਿੱਚ ਇੱਕ ਸਮਾਗਮ ਦਾ ਆਯੋਜਨ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਵਿਖੇ ਕੀਤਾ ਗਿਆ। ਸਮਾਗਮ ਦੌਰਾਨ ਜਿੱਥੇ ਸੁਸਾਇਟੀ ਵੱਲੋਂ ਪੜ੍ਹਾਈ ਦੇ ਖੇਤਰ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਅਧਿਆਪਕਾਂ ਦਾ ਸਨਮਾਨ ਕੀਤਾ ਗਿਆ, ਉੱਥੇ ਹੀ ਸਨਮਾਨਿਤ ਹੋਏ ਅਧਿਆਪਕਾਂ ਨੇ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਇਸ ਮੌਕੇ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਅਧਿਆਪਕ ਹੀ ਹਨ ਜਿਨ੍ਹਾਂ ਤੋਂ ਸਿੱਖਿਆ ਲੈ ਕੇ ਬੱਚਾ ਅੱਗੇ ਜਾ ਕੇ ਸਫਲਤਾ ਦੀ ਮੰਜ਼ਿਲ ਵੱਲ ਵਧਦਾ ਹੈ। ਉਹਨਾਂ ਸਮੂਹ ਬੱਚਿਆਂ ਨੂੰ ਆਪਣੇ ਮਾਤਾ-ਪਿਤਾ ਦੇ ਨਾਲ-ਨਾਲ ਅਧਿਆਪਕਾਂ ਦਾ ਵੀ ਸਤਿਕਾਰ ਕਰਨ ਲਈ ਜਾਗਰੂਕ ਕੀਤਾ। ਇਸ ਦੌਰਾਨ ਅਧਿਆਪਕਾਂ ਦੇ ਨਾਲ-ਨਾਲ ਆਏ ਹੋਏ ਹੋਰਨਾਂ ਪਤਵੰਤਿਆਂ ਨੂੰ ਸਫਾਈ ਪ੍ਰਤੀ ਜਾਗਰੂਕ ਕਰਨ ਅਤੇ ਵਾਤਾਵਰਣ ਨੂੰ ਹਰਿਆ ਭਰਿਆ ਰੱਖਣ ਦੇ ਲਈ ਲਗਾਏ ਜਾਣ ਵਾਲੇ ਬੂਟੇ ਵੀ ਵੰਡੇ ਗਏ। ਇਸ ਮੌਕੇ ਵਿਦਿਆਰਥੀਆਂ ਵੱਲੋਂ ਵੀ ਆਪੋ ਆਪਣਾ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਮੌਜੂਦ ਸਨ।
स्वच्छता अभियान सोसाइटी रजिस्टर्ड फगवाड़ा की ओर से आज शहर के अनेक प्रतिष्ठित संस्थानों से आए हुए अध्यापकों का यहाँ ब्लड बैंक हरगोबिंद नगर में सम्मान समारोह आयोजित करके उनका सम्मान किया जा रहा है। समाज में जो आजकल परिवेश बना हुआ है कि छात्र छात्राएं अब अपने अध्यापकों का उतना सम्मान नहीं करते, ये एक संदेश उन सभी छात्र छात्राओं के लिए कि जो अध्यापक हमें अंधेरे से उजाले की ओर लेकर के जा रहा है, उन अध्यापकों का हमें सम्मान करना अति आवश्यक है। हम उन्हें बनता सम्मान दें, यही हमारी प्रथम कर्तव्य है हमारा, और हम इस सम्मान को अपने दिल से करें, हृदय से करें और उनका हार्दिक अभिनंदन करें। यही उद्देश्य लेकर आज स्वच्छता अभियान सोसाइटी ने अध्यापक दिवस के संदर्भ में अध्यापक सम्मान समारोह का आयोजन यहाँ किया है।
ਜੀ, ਅੱਜ ਬਹੁਤ ਵਧੀਆ ਦਿਨ ਆ ਜੀ। ਸਵੱਛਤਾ ਅਭਿਆਨ ਸੁਸਾਇਟੀ ਜਿਹੜੀ ਉੱਨੀ ਸੌ ਨੜਿਨਵੇਂ ਤੋਂ ਕੰਮ ਕਰ ਰਹੀ ਆ, ਉਹ ਅੱਜ ਟੀਚਰਸ ਡੇ ਦੇ ਪੰਜ ਤਰੀਕ ਨੂੰ ਜਿਹੜਾ ਸੀਗਾ ਅੱਜ ਮਨਾ ਰਹੀ ਆ ਸੰਡੇ ਨੂੰ, ਕਿਉਂਕਿ ਸਾਰੇ ਵਰਕਿੰਗ ਡੇ ਹੁੰਦੇ ਆ ਤਾਂ ਅੱਜ ਸਾਰੇ ਫ੍ਰੀ ਸੀਗੇ। ਅੱਜ ਬਲੱਡ ਬੈਂਕ ਦੇ ਵਿੱਚ ਅਸੀਂ ਕਾਫੀ ਟੀਚਰਸ ਨੂੰ ਸਵੱਛਤਾ ਅਭਿਆਨ ਮੰਚ ਵੱਲੋਂ ਓਨਰ ਕਰ ਰਹੇ ਆ। ਟੀਚਰ ਇੱਕ ਐਸੀ ਆ ਸਭ ਪਰਸਨੈਲਿਟੀ ਜੋ ਕਿ ਹਰੇਕ ਬੰਦੇ ਨੂੰ ਕੁਛ ਨਾ ਕੁਛ ਬਣਾਉਂਦੀ ਹੈ। ਕੋਈ ਵੀ ਬੰਦਾ ਕਿਸੇ ਵੀ ਮੁਕਾਮ ਤੇ ਖੜਾ ਆ, ਚਾਹੇ ਉਹ ਪਾਇਲਟ ਆ, ਐਡਵੋਕੇਟ ਆ, ਡਾਕਟਰ ਆ, ਏ ਬੀ ਸੀ ਕੁਛ ਵੀ ਆ, ਚਾਹੇ ਐਮ ਐਲ ਏ ਵੀ ਬਣਦਾ ਆ, ਪੋਲੀਟੀਕਲ ਲਾਈਨ 'ਚ ਵੀ ਜਾਂਦਾ ਆ, ਤਾਂ ਵੀ ਸਾਰੇ ਟੀਚਰਸ ਜਿਹੜੇ ਉਹਨੂੰ ਪੜ੍ਹਾਉਂਦੇ ਆ। ਸੋ ਸਵੱਛਤਾ ਅਭਿਆਨ ਮੰਚ ਦਾ ਬਹੁਤ ਵਧੀਆ ਇਹ ਉਪਰਾਲਾ ਆ। ਸੋ ਮੈਂ ਸਾਰੇ ਸਵੱਛਤਾ ਅਭਿਆਨ ਮੰਚ ਦੇ ਜਿਹੜੇ ਮੈਂਬਰਸ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਆਏ ਹੋਏ ਸਾਰੇ ਜਿਹੜੇ ਇੱਥੇ ਸਾਡੇ ਮੈਂਬਰਸ ਆ, ਟੀਚਰਸ ਆ, ਉਹਨਾਂ ਨੂੰ ਵੀ ਬਹੁਤ ਬਹੁਤ welcome ਕਰਦਾ। ਇੱਦਾਂ ਕੰਟੀਨਿਊ ਜਿਹੜਾ ਸਵੱਛਤਾ ਅਭਿਆਨ ਚੱਲਦੀ ਰਹੂਗੀ ਔਰ ਸਾਰੇ ਇੱਦਾਂ ਦੇ ਕੰਮ ਕਰਦੀ ਰਹੂਗੀ।